ਕੀ ਕਹਿਣਾ ਚਾਹੁੰਦੇ ਇਸ ਮੌਕੇ?
ਦੇਖੋ ਜੀ, ਅੱਜ ਨਾਭਾ ਹਲਕੇ ਦੇ ਪਿੰਡ ਭੋਜੋ ਮਾਜਰੀ ਦੇ ਵਿੱਚ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਸਾਡੀ ਭੈਣ ਬਲਵਿੰਦਰ ਕੌਰ ਜਿਹੜੇ ਸਰਪੰਚ ਨੇ, ਉਹਨਾਂ ਦੀ ਅਗਵਾਈ ਦੇ ਹੇਠ ਤੇ ਸਾਡਾ ਭਰਾ ਯੂਥ ਆਗੂ ਆ ਧਰਮਿੰਦਰ ਸਿੰਘ ਤੇ ਸਮੁੱਚੇ ਪਿੰਡ ਵਾਸੀਆਂ ਵੱਲੋਂ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਇਸ ਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਆ, ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਹੋਂਦ ਦੇ ਵਿੱਚ ਆਈ ਆ, ਉਸੇ ਦਿਨ ਤੋਂ ਲੈ ਕੇ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਇਹ ਤਿਉਹਾਰ ਅਲੋਪ ਹੋ ਚੁੱਕਿਆ ਸੀ ਤੇ ਇਸ ਅਲੋਪ ਹੋਏ ਤਿਉਹਾਰ ਨੂੰ ਮੁੜ ਤੋਂ ਸ਼ੁਰੂ ਕੀਤਾ ਹੈ। ਅੱਜ ਪਿੰਡਾਂ ਦੇ ਵਿੱਚ ਤੀਆਂ ਦੇ ਜਿਹੜੇ ਮੇਲੇ ਲੱਗਣੇ ਸ਼ੁਰੂ ਹੋਏ ਨੇ ਤੇ ਸਾਡੀਆਂ ਭੈਣਾਂ ਆਪਣੇ ਸਹੁਰੇ ਘਰ ਤੋਂ ਆ ਕੇ ਆਪਣੀਆਂ ਸਹੇਲੀਆਂ ਦੇ ਨਾਲ ਜਿਹੜੀਆਂ ਆਪਣੇ ਪੇਕੇ ਪਿੰਡ ਦੇ ਵਿੱਚ ਆਉਂਦੀਆਂ ਨੇ ਤੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ। ਤੇ ਮੈਂ ਸਮੁੱਚੀਆਂ ਭੈਣਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਸਾਡੇ ਪੁਰਾਤਨ ਵਿਰਸੇ ਦਾ, ਸੱਭਿਆਚਾਰ ਦਾ ਸਾਡਾ ਅਨਿੱਖੜਵਾਂ ਅੰਗ ਆ ਤੇ ਇਸ ਨੂੰ ਜਿਉਂਦੇ ਰੱਖਣਾ ਜ਼ਰੂਰੀ ਆ। ਤੇ ਮੈਂ ਸਮੁੱਚੀਆਂ ਭੈਣਾਂ ਨੂੰ ਅੱਜ ਦੀ ਵਧਾਈ ਦਿੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਮਾਣਯੋਗ ਮੁੱਖ ਮੰਤਰੀ ਦੱਸਿਆ ਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ। ਅੱਜ ਪੰਜਾਬ ਹੈ ਜਿਹੜਾ ਉਹ ਖੇਡਾਂ ਦੇ ਵਿੱਚ ਮੋਹਰੀ ਹੋ ਰਿਹਾ, ਅੱਜ ਪੰਜਾਬ ਸਿੱਖਿਆ ਦੇ ਖੇਤਰ ਵਿੱਚ ਉਹ ਮੋਹਰੀ ਹੋ ਰਿਹਾ, ਅੱਜ ਪੰਜਾਬ ਚੰਗੀਆਂ ਸਿਹਤ ਸੇਵਾਵਾਂ ਦੇਣ ਦੇ ਵਿੱਚ ਜਿਹੜਾ ਮੋਹਰੀ ਹੋ ਰਿਹਾ, ਅੱਜ ਪੰਜਾਬ ਹਰ ਪੱਖ ਤੋਂ ਜਿਹੜਾ ਮੋਹਰੀ ਹੁੰਦਾ ਜਾ ਰਿਹਾ, ਕਿਉਂਕਿ ਇੱਕ ਇਮਾਨਦਾਰ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਦੇਖੋ ਜੀ, ਆਮ ਆਦਮੀ ਪਾਰਟੀ ਜਦੋਂ 2022 ਦੇ ਵਿੱਚ ਸਰਕਾਰ ਬਣੀ ਤਾਂ ਮੈਨੂੰ ਸਤੰਬਰ ਮਹੀਨੇ ਦੇ ਵਿੱਚ ਜਿਹੜਾ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦਾ ਚੇਅਰਮੈਨ ਲਗਾ ਕੇ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ ਤੇ ਹੁਣ ਮੈਨੂੰ ਪਾਰਟੀ ਦੇ ਵੱਲੋਂ ਹੁਕਮ ਹੋਇਆ ਕਿ ਇੰਪਰੂਵਮੈਂਟ ਟਰੱਸਟ ਨਾਭਾ ਦਾ ਚੇਅਰਮੈਨ ਲੱਗੇ ਤੇ ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ, ਪੰਜਾਬ ਸਰਕਾਰ ਦੇ ਜੋ ਵੀ ਅਹੁਦਾ ਮੈਨੂੰ ਬਖਸ਼ਿਆ, ਮੈਂ ਉਹਨੂੰ ਜਿਵੇਂ 3 ਸਾਲ ਦੇ ਕਰੀਬ ਜ਼ਿਲ੍ਹਾ ਯੋਜਨਾ ਬੋਰਡ ਦੇ ਵਿੱਚ ਕੰਮ ਕਰੇ ਨੇ, ਇਮਾਨਦਾਰੀ ਨਾਲ ਲੋਕਾਂ ਨੂੰ ਦੱਸਿਆ ਕਿ ਜ਼ਿਲ੍ਹਾ ਯੋਜਨਾ ਬੋਰਡ ਵੀ ਇੱਕ ਜਿਹੜਾ ਵੱਡਾ ਵਿਭਾਗ ਹੁੰਦਾ ਤੇ ਉਹਦੇ ਵਿੱਚ ਕੰਮ ਕਰਕੇ ਦਿਖਾਇਆ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਤੇ ਜਿਹੜਾ ਇੰਪਰੂਵਮੈਂਟ ਟਰੱਸਟ ਹੈ ਇਹਦੇ ਵਿੱਚ ਵੀ ਕੰਮ ਕਰਕੇ ਸ਼ਹਿਰ ਦੀ ਤਰੱਕੀ ਲਈ ਵੱਡਾ ਯੋਗਦਾਨ ਪਾਵਾਂਗੇ।
ਮਕਸਦ ਹੈ ਜੀ?
ਅੱਜ ਜੋ ਪਿੰਡ ਭੋਜੋ ਮਾਜਰੀ ਵਿਖੇ ਪੰਚਾਇਤ ਦੇ ਸਹਿਯੋਗ ਨਾਲ ਤੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜੋ ਅੱਜ ਤੀਆਂ ਦਾ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਪਿੰਡ ਭੋਜੋ ਮਾਜਰੀ ਵਿਖੇ ਮਨਾਇਆ ਗਿਆ ਆ, ਜਿਸ ਨੂੰ ਅਸੀਂ ਇੱਕ ਪੁਰਾਤਨ ਰੂਪ ਦੇਣ ਦੀ ਕੋਸ਼ਿਸ਼ ਕੀਤੀ ਆ, ਬੱਚਿਆਂ ਨੂੰ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਛੋਟੇ ਬੱਚੇ ਨੇ, ਉਹ ਇੱਕ ਵਿਰਸੇ ਤੋਂ ਵਿਛੜਦੇ ਜਾ ਰਹੇ ਨੇ। ਤੀਆਂ ਇੱਕ ਨਾਂ ਦੀਆਂ ਬਣ ਕੇ ਰਹਿ ਚੁੱਕੀਆਂ ਨੇ, ਨਾ ਤਾਂ ਉਹ ਸਾਡੀ ਅਗਲੀ ਜਨਰੇਸ਼ਨ ਨੂੰ ਪਤਾ ਹੈ ਵੀ ਤੀਆਂ ਦਾ ਮਹੱਤਵ ਕੀ ਸੀ ਤੇ ਹੁੰਦੀਆਂ ਕਿਵੇਂ ਸੀ ਤੇ ਕਿੱਥੇ ਲਾਈਆਂ ਜਾਂਦੀਆਂ ਸੀ। ਤੇ ਅਸੀਂ ਉਸ ਦੇ ਹਿਸਾਬ ਨਾਲ ਅੱਜ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਸਾਡੇ ਪਿੰਡ ਦੇ ਵਿੱਚ। ਪਰਮਾਤਮਾ ਮਿਹਰ ਕਰੇ ਸਾਡੇ ਪਿੰਡ ਦੇ ਉੱਤੇ, ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਰਹੀਏ। ਤੇ ਇਸ ਤੀਆਂ ਦੇ ਤਿਉਹਾਰ ਨਾਲ ਇੱਕ ਹੋਰ ਵੱਡੀ ਮਹੱਤਵਪੂਰਨ ਚੀਜ਼ ਜੁੜ ਜਾਂਦੀ ਆ, ਜੋ ਕਿ ਬੀਬੀਆਂ ਦਾ ਜਾਂ ਸਾਡੇ ਪਿੰਡ ਦੀਆਂ ਭੈਣਾਂ ਦਾ ਇੱਕ ਆਪਸੀ ਪਿਆਰ, ਜੋ ਕਿਸੇ ਨਾ ਕਿਸੇ ਸਮੇਂ ਜਦੋਂ ਵੱਡੀਆਂ ਹੋ ਕੇ ਵਿਆਹੀਆਂ ਜਾਂਦੀਆਂ ਨੇ, ਉਹ ਆਪਦੇ ਘਰਾਂ ਦੇ ਵਿੱਚ ਸੁਖੀ ਵੱਸਦੀਆਂ ਨੇ, ਤਾਂ ਉਹ ਇੱਕ ਦੂਏ ਦੇ ਨਾਲੋਂ ਉਹਨਾਂ ਦਾ ਰਾਬਤਾ ਖਤਮ ਹੋ ਜਾਂਦਾ ਹੈ ਤੇ ਉਸ ਨੂੰ ਵੀ ਇਹ ਤੀਆਂ ਇੱਕ ਤਰ੍ਹਾਂ ਦਾ ਜੋੜਦੀਆਂ ਨੇ ਤੇ ਆਪਸੀ ਪਿਆਰ ਦੀ ਸਾਂਝ ਹੁੰਦੀਆਂ ਨੇ ਤੀਆਂ। ਤੇ ਮੈਂ ਸਮਝਦਾ ਵੀ ਇਹ ਹਰ ਇੱਕ ਪੰਚਾਇਤ ਨੂੰ ਤੇ ਨਗਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਆ, ਚਾਹੇ ਉਹ ਛੋਟੀਆਂ ਮਨਾਉਣ, ਚਾਹੇ ਵੱਡੀਆਂ ਮਨਾਉਣ। ਤੇ ਇੱਕ ਅਸੀਂ ਅੱਜ ਜੋ ਨਵੀਂ ਨਿਵੇਕਲੀ ਸ਼ੁਰੂਆਤ ਕੀਤੀ ਆ, ਬੋਹੜ, ਜਿਸ ਨੂੰ ਆਪਾਂ ਪਿੱਪਲ ਜਾਂ ਬਰੋਟਾ ਕਹਿ ਦਿੰਦੇ ਹਾਂ ਪਿੰਡਾਂ ਦੇ ਵਿੱਚ, ਜੋ ਇੱਕ ਪੁਰਾਤਨ ਰੁੱਖ ਸੀ ਸਾਡੇ ਪੰਜਾਬ ਦੇ, ਜਿਨ੍ਹਾਂ ਤੋਂ ਅਸੀਂ ਵਿਸਰ ਚੁੱਕੇ ਹਾਂ, ਉਸ ਨੂੰ ਦੁਬਾਰਾ ਅਸੀਂ ਲਾ ਰਹੇ ਹਾਂ। ਤੇ ਅੱਜ ਅਸੀਂ ਤੀਆਂ ਦੇ ਤਿਉਹਾਰ ਦੇ ਉੱਤੇ ਇੱਕ ਬੂਟਾ ਲਾਇਆ ਤੇ ਇਹ ਸਮਝ ਕੇ ਲਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਹਿਲਾਂ ਦੀ ਤਰ੍ਹਾਂ ਪਿੱਪਲਾਂ ਦੇ ਨੀਚੇ, ਬਰੋਟਿਆਂ ਦੇ ਨੀਚੇ ਪੀਂਘ ਪਾ ਕੇ ਭੈਣਾਂ ਝੂਟਦੀਆਂ ਸੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਬਰੋਟੇ ਜਾਂ ਪਿੱਪਲ ਸਾਨੂੰ ਦੇਖਣ ਨੂੰ ਮਿਲਣ, ਇਸੇ ਤਰ੍ਹਾਂ ਸਾਡੀਆਂ ਭੈਣਾਂ ਉਹਦੇ ਨੀਚੇ ਤੀਆਂ ਲਾ ਸਕਣ। ਤੇ ਅਸੀਂ ਇੱਕ ਅੱਜ ਜਿੰਨੀਆਂ ਸਾਡੀਆਂ ਭੈਣਾਂ ਇੱਥੇ ਇਕੱਠੀਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਸਾਰੇ ਨਗਰ ਵੱਲੋਂ ਇੱਕ ਇੱਕ ਬੂਟਾ ਦੇ ਰਹੇ ਹਾਂ, ਤਾਂ ਜੋ ਉਹ ਇਸ ਤਿਉਹਾਰ ਨੂੰ ਆਪਦੇ ਦਿਲ ਦੇ ਵਿੱਚ ਯਾਦ ਰੱਖਣ ਵੀ ਸਾਡੇ ਪਿੰਡ ਔਰ ਨਗਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਜਿਸ ਤਰ੍ਹਾਂ ਉਸ ਬੂਟੇ ਨੂੰ ਵੱਡਾ ਹੁੰਦਿਆਂ ਉਹ ਦੇਖਣਗੀਆਂ ਤੇ ਉਹਨਾਂ ਨੂੰ ਪਤਾ ਲੱਗਦਾ ਰਹੂਗਾ ਵੀ ਸਾਡੇ ਨਗਰ ਖੇੜੇ ਸੁੱਖ ਵੱਸਦੀ ਹੈ, ਤੇ ਉਹ ਆਪਦੇ ਨਗਰ ਖੇੜੇ ਨੂੰ ਯਾਦ ਕਰਕੇ ਉਸ ਬੂਟੇ ਦੀ ਸੇਵਾ ਕਰਨਗੇ ਤੇ ਉਸ ਬੂਟੇ ਦੇ ਵਿੱਚ ਪਾਣੀ ਪਾਉਣਗੇ। ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦਾ, ਪੰਜਾਬ ਵਾਸੀਆਂ ਨੂੰ ਕਿ ਸਾਰੇ ਦੇਸ਼ ਦੇ ਵਿੱਚ ਗਰੀਨਰੀ ਦੀ ਬਹੁਤ ਕਮੀ ਪੈ ਰਹੀ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਹਰੇਵਾਈ, ਜਿਸ ਨੂੰ ਆਪਾਂ ਗਰੀਨਰੀ ਕਹਿ ਦਿੰਦੇ ਹਾਂ, ਉਸ 'ਤੇ ਜ਼ੋਰ ਦਈਏ, ਤਾਂ ਜੋ ਆਪਾਂ ਨੂੰ ਆਕਸੀਜਨ ਸਾਫ਼ ਸੁਥਰੀ ਤੇ ਆਉਣ ਵਾਲੇ ਬੱਚਿਆਂ ਨੂੰ ਇੱਕ ਨਵਾਂ ਆਪਾਂ ਜੀਵਨ ਦੇ ਸਕੀਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਿਉਹਾਰ ਮਨਾਇਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਪਿੰਡ ਵਾਸੀ ਭੋਜੋ ਮਾਜਰੀ ਤੋਂ ਪੰਚਾਇਤ ਜੀ ਸਾਰੇ ਰਲ ਮਿਲ ਕੇ ਮਨਾਇਆ ਜੀ, ਸਾਰੇ ਪਿੰਡ ਵਾਸੀਆਂ ਨੇ ਤੇ ਪਿੰਡ ਦੀਆਂ ਧੀਆਂ ਗੁੱਡੀਆਂ ਸਾਰੀਆਂ ਆਈਆਂ ਹੋਈਆਂ ਨੇ ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੇ ਨਾਲ ਮਿਲ ਜੁਲ ਕੇ ਉਹਨਾਂ ਨੇ ਵੀ ਸਹਿਯੋਗ ਦਿੱਤਾ ਨਾਲ ਜੀ।
ਨੇ ਜੀ।
ਕੀ ਇਹ ਕਿਵੇਂ ਪਹਿਲਾਂ ਪੁਰਾਣੇ ਸਮੇਂ 'ਚ ਕਿਵੇਂ ਤੀਆਂ ਲੱਗਦੀਆਂ, ਤੀਆਂ ਦਾ ਕੀ ਮਹੱਤਵ ਹੈ ਜੀ?
ਮਹੱਤਵ ਅਸੀਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਪਿੰਡ ਦੇ ਸਰਪੰਚ ਦਾ ਔਰ ਮੈਂਬਰਾਂ ਦਾ ਸਾਰਿਆਂ ਦਾ ਧੰਨਵਾਦ ਕਰਾਂਗੇ ਜੀ, ਜਿਨ੍ਹਾਂ ਨੇ ਪੁਰਾਣਾ ਵਿਰਸਾ ਦੁਬਾਰੇ ਹਰਾ ਕੀਤਾ ਹੈ। ਵੈਸੇ ਤਾਂ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੀਆਂ ਹੁੰਦੀਆਂ ਕੀ ਚੀਜ਼ ਨੇ। ਜਿਨ੍ਹਾਂ ਨੇ ਪੁਰਾਣੇ ਬਜ਼ੁਰਗਾਂ ਨੇ ਆਹ ਮਨਾਈਆਂ ਨੇ ਉਹਨਾਂ ਨੂੰ ਪਤਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੀਆਂ ਹੁੰਦੀਆਂ ਕੀ ਚੀਜ਼ ਨੇ। ਪਰ ਸਾਡੇ ਪਿੰਡ 'ਚ ਸਾਡੇ ਸਰਪੰਚ ਨੇ ਦੁਬਾਰੇ ਇਹ ਕਰਕੇ ਜੀ ਸਾਰਾ ਪ੍ਰੋਗਰਾਮ ਐਨ ਵਧੀਆ ਮਨਾਈਆਂ ਨੇ ਤੀਆਂ ਜੀ। ਕੁੜੀਆਂ ਵੀ ਆਈਆਂ ਨੇ, ਸਾਰਾ ਪਿੰਡ ਬੜਾ ਖੁਸ਼ ਆ ਜੀ। ਬਹੁਤ ਜ਼ਿਆਦਾ ਧੰਨਵਾਦ ਇਹਨਾਂ ਦਾ, ਦਿਲ ਤੋਂ ਲਾ ਕੇ ਧੰਨਵਾਦ ਕਰਦੇ ਹਾਂ ਜੀ, ਜਿਹੜਾ ਇਹਨਾਂ ਨੇ ਨਗਰ ਖੜਾ ਸਾਰਾ ਇਕੱਠੇ ਹੋ ਕੇ ਅਸੀਂ ਨੱਚੇ ਕੁੱਦੇ ਹਾਂ, ਬਹੁਤ ਜ਼ਿਆਦਾ ਖੁਸ਼ੀ ਮਨਾਈ ਆ।
ਕੀ ਮਹਿਸੂਸ ਕਰਦੇ ਨੇ ਅੱਜ ਪਿੰਡ ਦੀਆਂ ਕੁੜੀਆਂ, ਧੀਆਂ, ਬਜ਼ੁਰਗ ਜਿਹੜੀਆਂ?
ਇਕੱਠੀਆਂ ਹੋ ਕੇ ਜੀ, ਇੰਨੇ ਇੰਨੇ ਸਾਲਾਂ ਮਗਰੋਂ ਜਿਹੜੀਆਂ ਨਹੀਂ ਵੀ ਕਦੇ ਇਕੱਠੀਆਂ ਹੋਈਆਂ ਸੀ, ਉਹ ਵੀ ਅੱਜ ਇਕੱਠੀਆਂ ਹੋਈਆਂ ਨੇ ਜੀ। ਕੁੜੀਆਂ ਨੇ ਬੜਾ ਧੰਨਵਾਦ ਕੀਤਾ ਵੀ ਆਪਣੇ ਪਿੰਡ ਵਿੱਚ ਇੰਨੇ ਸਾਲਾਂ ਮਗਰੋਂ ਤੀਆਂ ਮਨਾਈਆਂ ਗਈਆਂ ਨੇ।
ਜੀ। ਹਾਂਜੀ। ਕਿਉਂ ਧੰਨਵਾਦ ਕੀਤਾ, ਕੀ ਮਹਿਸੂਸ ਕੀਤਾ ਉਹਨਾਂ ਨੇ?
ਅਸੀਂ ਜੀ ਜਿਹੜੀਆਂ ਹੁਣ ਵਿਛੜੀਆਂ ਹੋਈਆਂ ਰੂਹਾਂ ਇੰਨੇ ਇੰਨੇ ਸਾਲਾਂ ਮਗਰੋਂ ਮਿਲੀਆਂ ਨੇ ਜੀ, ਸਹੇਲੀਆਂ, ਉਹ ਤਾਂ ਬਹੁਤ ਜ਼ਿਆਦਾ ਸਰਪੰਚ ਦਾ ਧੰਨਵਾਦ ਕਰ ਰਹੀਆਂ ਨੇ ਜੀ। ਬੱਚਿਆਂ ਨੂੰ ਨਹੀਂ ਸੀ ਪਤਾ ਵੀ ਤੀਆਂ ਹੁੰਦੀਆਂ ਕੀ ਚੀਜ਼ ਨੇ, ਮੋਬਾਈਲਾਂ 'ਚ ਦੇਖਦੇ ਸੀ, ਟੀਵੀਆਂ 'ਚ ਦੇਖਦੇ ਸੀ। ਅਸੀਂ ਆਪਣੇ ਪਿੰਡ 'ਚ ਅੱਜ ਨਗਰ 'ਚ ਮਨਾ ਕੇ ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੋਣਾ ਚਾਹੀਦਾ।
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਵੀ ਜੀ ਜੋ ਵੀ ਸਰਪੰਚ ਬਣੇ, ਇਹਨੂੰ ਜਮੀ ਨਾ, ਇਸ ਚੀਜ਼ ਨੂੰ ਖਤਮ ਨਾ ਹੋਵੇ ਸਾਡੇ ਪਿੰਡ ਵਿੱਚ।
ਸਾਡਾ ਸਰਪੰਚ ਸਿੰਘ ਤਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ?
ਸਾਡਾ ਧੰਨਵਾਦ ਜੀ ਸਾਡੇ ਸਰਪੰਚ ਦਾ ਪਿੰਡ ਵੱਲੋਂ।
ਹਾਂਜੀ।
ਤੀਆਂ ਦਾ ਪ੍ਰੋਗਰਾਮ ਇਹਨਾਂ ਨੇ ਰੱਖਿਆ ਸੀ, ਬਹੁਤ ਵਧੀਆ ਮਨਾਇਆ।
ਅੱਛਾ ਜੀ।
ਇੱਕ ਇਹ ਆ ਜੀ ਸਾਡੇ ਵੱਲੋਂ, ਕਿਉਂ ਅੱਗੇ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਉਹਨਾਂ ਨੂੰ ਭਾਈ ਜਾਂਦਾ ਸਹੁਰੀ ਲੈਣ ਵੀ ਸਾਡੀਆਂ ਭੈਣਾਂ ਤੀਆਂ ਮਨਾਉਣ। ਕਿਉਂ ਇਹ ਅੱਜ ਦੀ ਪਨੀਰੀ ਆ ਜਿਹੜੀ, ਇਹ ਸਭ ਧੀਆਂ ਨੂੰ ਵੀ ਕੋਈ ਬਾਰੇ ਪਤਾ ਨਹੀਂ ਵੀ ਤੀਆਂ ਤੇ ਕਾਹਤੋਂ ਲੈਣ ਆਉਂਦਾ ਕੋਈ। ਕਿਉਂ ਜਦੋਂ ਕੁੜੀਆਂ ਨੂੰ ਤੀਆਂ ਤੇ ਲੈਣ ਜਾਂਦੇ ਤਾਂ ਸਹੁਰੇ ਵੀ ਚਾਵਾਂ ਨਾਲ ਭੇਜਦੇ, ਤਾਂ ਭਰਾ ਵੀ ਤੀਆਂ ਦਾ ਆਸਰਾ ਲੈ ਕੇ ਆਪਦੇ ਭੈਣ ਦੇ ਘਰੇ ਪਹੁੰਚਦਾ। ਤਾਂ ਉਹਨਾਂ ਨੂੰ ਫਿਰ ਸੱਸ ਸਹੁਰੇ ਹੁਣ ਜਦੋਂ ਆਉਂਦੇ ਨਹੀਂ ਤਾਂ ਤਾਨੇ ਮਾਰਦੇ ਨੇ ਵੀ ਤੁਹਾਡਾ ਭਰਾ ਤੁਹਾਡੇ ਤਵੇ ਪਹੁੰਚਿਆ ਨਹੀਂ। ਇਹਦੇ ਕਰਕੇ ਵੀ ਜੇ ਸਾਡੀਆਂ ਪਿਛਲੇ ਸਮੇਂ ਵਾਂਗੂ ਹੁਣ ਮਨਾਇਆ ਜਾਵੇ ਤਾਂ ਧੀਆਂ ਭੈਣਾਂ ਦਾ ਵੀ ਰੋਹਬ ਰਹੇ ਪੰਜਾਬ 'ਚ।